ਵੀਡੀਓ ਉਹਨਾਂ ਵਾਸਤੇ ਆ ਜਿਹੜਿਆਂ ਨੂੰ ਤੈਰਨਾ ਨਹੀਂ ਆਉਂਦਾ। ਆਪਾਂ ਕਦੇ ਕੋਈ ਐਦਾਂ ਦੀ ਘਟਨਾ ਹੋ ਜਾਵੇ ਵੀ ਆਪਾਂ ਪਾਣੀ ਦੇ ਵਿੱਚ ਆ ਜਾਈਏ, ਤਾਂ ਆਪਾਂ ਪਾਣੀ ਦੇ ਵਿੱਚ ਕਿੱਦਾਂ ਸੇਫ ਰਹਿ ਸਕਦੇ ਆ, ਬਚ ਸਕਦੇ ਆ, ਭਾਵੇਂ ਆਪਾਂ ਨੂੰ ਤਾਰੀ ਨਹੀਂ ਆਉਂਦੀ। ਇੱਕ ਸੌਖੇ ਤਰੀਕੇ ਨਾਲ ਤੁਹਾਨੂੰ ਤਾਰੀ ਦੱਸੂੰਗਾ। ਜਦ ਆਪਾਂ ਪਾਣੀ 'ਚ ਡੁੱਬਦੇ ਆ, ਆਪਾਂ ਐਦਾਂ ਐਦਾਂ ਕਰਨ ਲੱਗ ਜਾਂਦੇ ਆ ਨਾ, ਆਪਾਂ ਐਦਾਂ ਨਹੀਂ ਕਰਨਾ ਹੈਗਾ। ਪਾਣੀ ਦੇ ਵਿੱਚ ਤੁਹਾਨੂੰ ਬਚਣ ਦਾ ਇੱਕ ਆਸਾਨ ਤਰੀਕਾ ਦੱਸਦਾ, ਭਾਵੇਂ ਉਰੇ ਤੋਂ ਲੁਧਿਆਣੇ ਚੱਲ ਜਿਓ, ਤੁਸੀਂ ਪਾਣੀ 'ਚ ਡੁੱਬੋਗੇ ਨਹੀਂ ਹੈਗੇ। ਔਰ ਉਹ ਆਸਾਨ ਤਰੀਕਾ ਹੈ, ਕੁਛ ਨਹੀਂ ਕਰਨਾ। ਆਪਾਂ ਮੰਨ ਲਓ ਪਾਣੀ 'ਚ ਡਿੱਗ ਗਏ, ਮੈਂ ਅਣਜਾਣ ਆ, ਮੈਨੂੰ ਤਾਰੀ ਨਹੀਂ ਆਉਂਦੀ, ਆਪਾਂ ਪਾਣੀ 'ਚ ਉਰੇ ਹੁੰਦੇ ਆ। ਇਸ ਕੰਡੀਸ਼ਨ 'ਚ ਕੁਛ ਨਹੀਂ ਕਰਨਾ, ਆਪਣੀ ਜਿਹੜੀ ਮੰਜੇ ਪਰ ਆਪਾਂ ਜਿਸ ਤਰ੍ਹਾਂ ਸੌਂਦੇ ਆ, ਬਸ ਉਹ ਨਿੰਦਰਾ ਕਰਨੀ ਆ। ਉਹ ਨਿੰਦਰਾ ਕਿਵੇਂ ਆ? ਆਪਣਾ ਆਹ ਦੇਖੋ, ਹੁਣ ਮੈਂ ਤੁਹਾਡੇ ਸਾਹਮਣੇ ਕਰੂੰਗਾ ਨਾ, ਮੈਂ ਹੱਥ ਲਾਉਂਗਾ, ਆਪਾਂ ਪਾਣੀ ਦੇ ਉੱਪਰ ਆ ਗਿਆ ਤੇ ਆਹ ਚਲੋ ਜੀ, ਆ ਗਿਆ।
ਇਸ ਕੰਡੀਸ਼ਨ 'ਚ ਆਪਾਂ ਤੈਰ ਸਕਦੇ ਹਾਂ ਪਾਣੀ ਦੇ ਵਿੱਚ।
ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਫਿਰ ਇੱਕ ਦੁਬਾਰੇ ਦੱਸ ਰਿਹਾ, ਸੌਖਾ। ਵੀਡੀਓ ਸਾਰੇ ਜਰੂਰ ਸ਼ੇਅਰ ਕਰਦੇ ਜਾਇਓ। ਹੁਣ ਮੈਂ ਤੁਹਾਡੇ ਵਾਲੇ ਪਾਸੇ ਜਿਹੜਾ ਮੂੰਹ ਰੱਖਦਾ, ਤੁਸੀਂ ਦੇਖੋ, ਆਹ ਪਾਣੀ 'ਚ ਆਪਾਂ ਇਸ ਤਰ੍ਹਾਂ ਹੁੰਦੇ ਆ ਤੇ ਆਪਾਂ ਇਸ ਤਰ੍ਹਾਂ ਪਾਣੀ 'ਚ ਤਿਰਦੇ ਜਾਂਦੇ, ਕਿਉਂਕਿ ਪਾਣੀ ਚੱਲਦਾ ਹੁੰਦਾ। ਪਾ ਕੇ ਪੈਰ ਉੱਪਰ, ਠੀਕ ਆ, ਇੱਥੇ ਤੇ ਛੱਡ ਦੇਣਾ ਸਰੀਰ ਏਦਾਂ ਵਾ, ਜਿੱਦਾਂ ਆਪਾਂ ਘਰਾਂ।
ਇਸ ਕੰਡੀਸ਼ਨ ਵਿੱਚ ਤੁਸੀਂ ਪਾਣੀ ਦੇ ਉੱਪਰ ਰਹੋਗੇ ਤੇ ਤੁਸੀਂ ਹੈਲਪ ਦੇ ਲਈ ਕਿਸੇ ਨੂੰ ਵੀ ਬੁਲਾ ਸਕਦੇ ਹੋ, ਇਸ਼ਾਰਾ ਕਰ ਸਕਦੇ ਹੋ। ਵੀਡੀਓ ਦੁਬਾਰਾ ਦੇਖੋ।
ਸੋ ਹੁਣੇ ਤੁਸੀਂ ਮੈਨੂੰ ਦੇਖਿਆ ਸੀ ਵੀ ਕਿਸ ਤਰ੍ਹਾਂ ਆਪਾਂ ਲੰਬਾ ਤੈਰ ਸਕਦੇ ਆ, ਤਰੀਕਾ ਤੁਹਾਨੂੰ ਦੱਸਿਆ ਸੀ। ਸੋ ਸਾਰੇ ਮੈਨੂੰ ਫੋਲੋ ਕਰ ਲਿਓ ਅਤੇ ਵੀਡੀਓ ਨੂੰ ਦੱਬ ਕੇ ਤੁਸੀਂ ਸਾਰੇ ਸ਼ੇਅਰ ਕਰ ਦਿਓ। ਤੇ ਇੱਕ ਵਾਰ ਫਿਰ ਤੁਹਾਨੂੰ ਮੈਂ ਤੈਰ ਕੇ ਦਿਖਾਉਂਦਾ ਕਿਹੜੀ ਮੁਦਰਾ ਹੁੰਦੀ ਆ ਆਪਾਂ ਪਾਣੀ 'ਚ। ਮੰਨ ਲਓ ਅਚਨਚੇਤ ਦੁਬਾਰੇ ਫੇਰ ਗਿਰ ਗਏ, ਫਿਰ ਇਹੀ ਤਰੀਕਾ ਤੁਸੀਂ ਬਣਾਉਣਾ ਹੈ, ਜਿੱਥੇ ਤੱਕ ਮਰਜ਼ੀ ਤੈਰਦੇ ਜਾਓ।
ਜਦੋਂ ਆਪਾਂ ਪਾਣੀ ਦੇ ਵਿੱਚ ਡੁੱਬਣ ਲੱਗਦੇ ਹਾਂ, ਆਪਾਂ ਬਹੁਤ ਘਬਰਾਉਂਦੇ ਹਾਂ। ਆਪਾਂ ਘਬਰਾਉਣਾ ਨਹੀਂ ਹੈਗਾ, ਸੰਯਮ ਦੇ ਨਾਲ। ਜਿਨ੍ਹਾਂ ਨੂੰ ਤੈਰਨਾ ਨਹੀਂ ਆਉਂਦਾ, ਉਹਨਾਂ ਨੇ ਇਹੀ ਤਰੀਕਾ ਕਰਨਾ, ਬਹੁਤ ਸੌਖਾ ਤਰੀਕਾ, ਤੁਸੀਂ ਦੇਖ ਸਕਦੇ ਹੋ। ਐਸੇ ਤਰ੍ਹਾਂ ਲੱਤਾਂ ਸਿੱਧੀਆਂ ਕਰ ਲੈਣੀਆਂ, ਹੱਥ ਜਿਹੜੇ ਬਰਾਬਰ ਕਰ ਲੈਣੇ ਆ। ਤੁਹਾਡੇ ਕੋਲ ਬਹੁਤ ਜ਼ਿਆਦਾ ਜਿਹੜਾ ਟਾਈਮ ਹੋਊਗਾ, ਤੁਸੀਂ ਲੰਬਾ ਤੈਰ ਸਕਦੇ ਹੋ। ਮੈਂ ਦੱਸਿਆ ਵੀ ਤੁਸੀਂ ਕਿਸੇ ਨੂੰ ਹੈਲਪ ਦੇ ਲਈ ਬੁਲਾ ਸਕਦੇ ਹੋ, ਇਸ਼ਾਰਾ ਕਰ ਸਕਦੇ ਹੋ, ਬਚਾਓ ਬਚਾਓ ਕਰ ਸਕਦੇ ਹੋ। ਤੁਹਾਡੀ ਆਵਾਜ਼ ਸੁਣ ਕੇ ਕੋਈ ਨਾ ਕੋਈ ਜ਼ਰੂਰ ਤੁਹਾਨੂੰ ਬਚਾਉਣ ਦੇ ਲਈ ਜਿਹੜਾ ਜ਼ਰੂਰ ਆਊਗਾ। ਵੀਡੀਓ